ਸੋ ਦੋਸਤੋ, ਅੱਜ ਮੈਂ ਟਾਂਗੇ ਦੀ ਸਵਾਰੀ ਕਰ ਰਿਹਾ ਹਾਂ ਜੀ ਆਪਣੇ ਬੱਚਿਆਂ ਦੇ ਨਾਲ, ਕਿਉਂ ਛੁੱਟੀ ਦਾ ਦਿਨ ਹੈ। ਬੱਚਿਆਂ ਨੂੰ ਦਿਖਾਇਆ ਸੀ ਕਾਫੀ ਦਿਨ ਪਹਿਲਾਂ ਕਿ ਟਾਂਗੇ ਚੱਲਦੇ ਸੀ ਸਾਡੇ ਵੇਲੇ, ਤੇ ਇਹਨਾਂ ਨੇ ਫਿਰ ਜਿੱਦ ਕਰ ਲਈ ਕਿ ਸਾਨੂੰ ਵੀ ਜੋ ਟਾਂਗਿਆਂ ਦੇ ਝੂਟੇ ਦਵਾਓ ਤੇ ਅਸੀਂ ਵੀ ਟਾਂਗੇ ਤੇ ਝੂਟਾ ਲੈ ਕੇ ਦੇਖਣਾ ਹੈ। ਤੇ ਅੱਜ ਕੱਲ੍ਹ ਟਾਂਗਾ ਦਿਸਦਾ ਤੇ ਨਹੀਂ ਕਿਤੇ, ਪਰ ਸਾਡੇ ਇੱਥੋਂ ਨਜ਼ਦੀਕ ਪਿੰਡ ਮੱਲੀਆਂ ਤੋਂ ਬਾਪੂ ਅਮਰੀਕ ਸਿੰਘ ਜੀ, ਜੋ ਅਜੇ ਵੀ ਟਾਂਗਾ ਉਹਨਾਂ ਕੋਲ ਹੈਗਾ ਵਾ, 40-50 ਸਾਲ ਪਹਿਲੋਂ ਦਾ ਬਣਿਆ, ਤੇ ਹੁਣ ਵਾਹੁੰਦੇ ਤਾਂ ਨਹੀਂ, ਪਰ ਘਰ ਦੇ ਕੰਮ ਕਾਰ ਲਈ ਰੱਖਿਆ ਵਾ। ਤੇ ਬੱਚਿਆਂ ਨੂੰ ਅੱਜ ਛੁੱਟੀ ਦੇ ਦਿਨ ਲੈ ਕੇ ਆਏ ਆ ਤੇ ਬੱਚੇ ਨਜ਼ਾਰਾ ਲੈ ਰਹੇ, ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ। ਤੇ ਜ਼ਰੂਰ ਆਪਣੀ ਇਹ ਵੀਡੀਓ ਸ਼ੇਅਰ ਕਰਨੀ ਤੇ ਬੱਚਿਆਂ ਨੂੰ ਵੀ ਦੱਸਣਾ, ਕਿਉਂਕਿ ਸਾਡੇ ਵਿਰਸੇ ਵਿਰਾਸਤ ਨਾਲ ਜੁੜੀ ਇਹ ਵੀਡੀਓ ਹੈ। ਪੁਰਾਣੇ ਦੇ ਸਮਿਆਂ ਦਾ ਯਾਦ ਕਰਾ ਰਹੇ ਹਾਂ ਤੁਹਾਨੂੰ, ਤੇ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ ਜੋ ਵਿਰਸੇ ਵਿਰਾਸਤ, ਕਿੱਡਾ ਵਿਰਸਾ ਵਧੀਆ ਸੀ, ਅਮੀਰ ਸੀ। ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਅੱਜ ਕੱਲ੍ਹ ਜਾਂ ਹਵੇਲੀ ਲਾਗੇ ਸਾਡੇ ਨਜ਼ਦੀਕ ਹੈ ਜੰਡਿਆਲਾ ਗੁਰੂ ਦੇ, ਉੱਥੇ ਇਹ ਚੀਜ਼ਾਂ ਹੈਗੀਆਂ ਨੇ, ਦੇਖੀਆਂ, ਪਰ ਜੋ ਅਸਲੀ ਅੱਜ ਚੀਜ਼ ਵੇਖ ਕੇ ਤੇ ਬੱਚੇ ਬੜੇ ਖੁਸ਼ ਹੋ ਰਹੇ ਆ ਤੇ ਨਜ਼ਾਰੇ ਕਰ ਰਹੇ ਨੇ ਪੂਰੇ। ਤੇ ਤੁਸੀਂ ਵੀ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਉਣੀ ਤੇ ਤਾਂ ਕਿ ਪੁਰਾਣਾ ਜੋ ਸਾਡਾ ਵਿਰਸਾ ਜੇ ਚੇਤੇ ਰਹੇ, ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓ ਵਿਖਾਉਣੀ ਤੇ ਸ਼ੇਅਰ ਵੀ ਕਰ ਦੇਣੀ ਵੱਧ ਤੋਂ ਵੱਧ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਸਾਇੰਸ ਦਾ ਸਮਾਂ ਹੈ, ਬੜੀ ਤਰੱਕੀ ਕਰ ਲਈ ਹੈ, ਗੱਡੀਆਂ ਮੋਟਰਾਂ ਆ ਗਈਆਂ ਨੇ ਬਹੁਤ ਜ਼ਿਆਦਾ, ਤੇ ਉਹਨਾਂ ਚੀਜ਼ਾਂ 'ਚ ਹੁਣ ਇਹ ਚੀਜ਼ ਦੁਬਾਰਾ ਤਾਂ ਨਹੀਂ ਆ ਸਕਦੀ, ਪਰ ਇੱਕ ਸਾਡੀਆਂ ਯਾਦਾਂ ਜ਼ਰੂਰ ਜੁੜੀਆਂ ਨੇ ਇਹਦੇ ਨਾਲ। ਤੇ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ, ਆਪਣੇ ਵਿਰਸੇ ਬਾਰੇ ਜ਼ਰੂਰ ਦੱਸਿਆ ਕਰੋ। ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਇਤਿਹਾਸ ਨਾਲ ਜੁੜੀਆਂ ਜਾਂ ਵਿਰਸੇ ਵਿਰਾਸਤ ਨਾਲ ਜੁੜੀਆਂ ਜੋ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰੀਏ। ਤੇ ਜ਼ਰੂਰ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਸਬਸਕ੍ਰਾਈਬ ਕਰ ਲਓ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਅਸੀਂ ਹਮੇਸ਼ਾ ਜੋ ਐਸੀਆਂ ਜਾਣਕਾਰੀਆਂ ਤੁਹਾਨੂੰ ਦਿਖਾਵਾਂਗੇ ਕਿ ਜੋ ਪੁਰਾਣਾ ਸਾਡਾ ਵਿਰਸਾ ਯਾਦ ਆ ਸਕੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਵੀਡੀਓ ਦੇਖੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂ, ਖੁਸ਼ ਬੱਚਿਓ? ਹਾਂਜੀ। ਮਿਲ ਗਿਆ ਝੂਟਾ, ਆ ਗਿਆ? ਹਾਂਜੀ। ਨਜ਼ਾਰਾ ਆਇਆ ਕਿ ਨਹੀਂ ਝੂਟਾ ਲੈ ਕੇ?
ਬਹੁਤ ਜ਼ਿਆਦਾ।
ਬਹੁਤ ਮਜ਼ਾ ਆਇਆ ਨਾ? ਹਾਂਜੀ। ਇੱਦਾਂ ਹੁੰਦੇ ਸੀ ਪੁਰਾਣੇ, ਜਦੋਂ ਅਸੀਂ ਛੋਟੇ ਸੀ ਤੇ ਇੱਦਾਂ ਟਾਂਗਿਆਂ ਤੇ ਜਾਂਦੇ ਸੀ ਉਦੋਂ। ਸਾਡੇ ਵਾਰੀ ਟਾਂਗੇ ਆ ਚੱਲਦੇ ਸੀ, ਇੱਦਾਂ ਜਾਂਦੇ ਆਂ ਅਸੀਂ ਤੇ ਨਜ਼ਾਰਾ ਸੀ ਉਸ ਸਮੇਂ, ਨਾ ਇਹਨਾਂ ਦਾ ਕੋਈ ਧੂੰਆਂ ਸੀ, ਨਾ ਸ਼ੋਰ ਸ਼ਰਾਬਾ ਸੀ। ਸੋ ਦੇਖ ਰਹੇ ਹੋ ਜੀ ਤੁਸੀਂ, ਬੱਚਿਆਂ ਨੇ ਅੱਜ ਬਹੁਤ ਆਨੰਦ ਲਿਆ ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਪੁਰਾਣਾ ਵਿਰਸਾ ਹੈ ਤੇ ਬੱਚੇ ਜੁੜੇ ਨੇ, ਜੁੜੇ ਰਹਿਣ ਆਪਣੇ ਵਿਰਸੇ ਨਾਲ, ਆਪਣੇ ਅਮੀਰ ਵਿਰਸੇ ਨਾਲ। ਤੇ ਜ਼ਰੂਰ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਤੁਹਾਨੂੰ ਐਸੀਆਂ ਵੀਡੀਓ ਵਿਖਾਵਾਂਗੇ ਜੀ।